ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ 'ਚ ਆਪਾਂ ਲੈ ਕੇ ਆਏ ਜੀ ਤੁਹਾਡੇ ਵਾਸਤੇ ਤੂੜੀ ਦੇ ਰੇਟ। ਵੱਖ-ਵੱਖ ਏਰੀਏ ਦੇ ਰੇਟ ਆਪਾਂ ਤੁਹਾਡੇ ਨਾਲ ਸਾਂਝੇ ਕਰਾਂਗੇ, ਹੁਣ ਇਸ ਟਾਈਮ ਕੀ ਚੱਲ ਰਿਹਾ ਆ। ਤੇ ਤੁਸੀਂ ਵੀ ਕਮੈਂਟ ਕਰਕੇ ਜਰੂਰ ਆਪਣੇ ਏਰੀਏ ਦੇ ਰੇਟ ਸਾਂਝੇ ਕਰਿਆ ਕਰੋ ਤੇ ਵੀਡੀਓ ਨੂੰ ਸ਼ੇਅਰ ਜਰੂਰ ਕਰ ਦਿਆ ਕਰੋ। ਸੋ ਸ਼ੁਰੂ ਕਰਦੇ ਹਾਂ ਜੀ ਆਪਾਂ ਕਪੂਰਥਲੇ ਤੋਂ। ਇੱਥੇ ਤੂੜੀ ਜਿਹੜੀ ਆ 375 ਰੁਪਏ ਵਿਕੀ ਹੈ ਜੀ। ਤੇ ਤਰਨ ਤਾਰਨ ਦੀ ਗੱਲ ਕਰ ਲਈਏ, ਉੱਥੇ ਤੂੜੀ ਜਿਹੜੀ 350 ਨੂੰ ਵਿਕੀ ਆ। ਸ਼੍ਰੀ ਅੰਮ੍ਰਿਤਸਰ ਦੀ ਗੱਲ ਕਰ ਲਈਏ, ਉੱਥੇ ਤੂੜੀ ਦਾ ਜਿਹੜਾ ਰੇਟ ਆ ਉਹ 420 ਰੁਪਏ ਰਿਹਾ ਜੀ। ਤੇ ਇੱਧਰ ਆਪਾਂ ਕੋਟਕਪੂਰੇ ਦੀ ਗੱਲ ਕਰ ਲਈਏ, ਉੱਥੇ ਤੂੜੀ ਜਿਹੜੀ ਆ 390 ਰੁਪਏ ਵਿਕੀ ਹੈ ਜੀ। ਤੇ ਸ਼੍ਰੀ ਮੁਕਤਸਰ ਸਾਹਿਬ ਦੀ ਗੱਲ ਕਰ ਲੈਂਦੇ ਹਾਂ ਜੀ, ਉੱਥੇ ਤੂੜੀ ਦਾ ਰੇਟ ਜਿਹੜਾ ਵਾ ਉਹ 340 ਰੁਪਏ ਉੱਥੇ ਤੂੜੀ ਦਾ ਰੇਟ ਰਿਹਾ ਜੀ। ਅੱਗੇ ਫਿਰੋਜ਼ਪੁਰ ਦੀ ਗੱਲ ਕਰ ਲਈਏ, ਉੱਥੇ ਤੂੜੀ 400 ਰੁਪਏ ਨੂੰ ਵਿਕੀ ਹੈ ਜੀ। ਤੇ ਆਪਾਂ ਅੱਗੇ ਗੱਲ ਕਰ ਲੈਂਦੇ ਮੋਗਾ ਦੀ, ਮੋਗੇ ਤੂੜੀ ਜਿਹੜੀ ਆ 375 ਰੁਪਏ ਉੱਥੇ ਤੂੜੀ ਦਾ ਰੇਟ ਰਿਹਾ ਜੀ। ਅੱਗੇ ਗੱਲ ਕਰ ਲੈਂਦੇ ਹਾਂ ਜੀ ਲੁਧਿਆਣੇ ਦੀ, ਉੱਥੇ ਤੂੜੀ ਜਿਹੜੀ ਆ 450 ਤੋਂ ਲੈ ਕੇ ਤੇ 475 ਰੁਪਏ ਤੱਕ ਤੂੜੀ ਵਿਕੀ ਆ। ਉੱਥੇ ਤੂੜੀ ਦਾ ਰੇਟ ਥੋੜ੍ਹਾ ਤੇਜ਼ ਆ।
ਇਹ ਜਿਹੜੇ ਰੇਟ ਆਪਾਂ ਤੁਹਾਨੂੰ ਦੱਸ ਰਹੇ ਹਾਂ, ਇਹ ਜਿਹੜੇ ਤੂੜੀ ਮੰਡੀ ਦੇ ਰੇਟ ਆ, ਜਿੱਥੇ ਆਪਾਂ ਜਾ ਕੇ ਜਿਹੜੀ ਤੂੜੀ ਵੇਚਦੇ ਹਾਂ। ਅਤੇ ਜਿਹੜੇ ਆਪਣੇ ਘਰੋਂ ਤੂੜੀ ਲੈ ਕੇ ਜਾਂਦੇ ਆ ਭੁੰਗਾਂ ਵਾਲੇ, ਉਹਨਾਂ ਦਾ ਰੇਟ ਜਿਹੜਾ ਵਾ ਉਹ ਡਾਊਨ ਆ। ਉਹ ਤੇ ਜਿਹੜੀ ਆ 200 ਤੋਂ ਲੈ ਕੇ 250 ਰੁਪਈਏ ਤੱਕ ਜਿਹੜੀ ਤੂੜੀ ਉਹ ਖਰੀਦਦੇ ਆ। ਸੋ ਕੁੱਲ ਮਿਲਾ ਕੇ ਜਿਹੜੀ ਆਪਾਂ ਪੂਰੇ ਪੰਜਾਬ ਦੀ ਗੱਲ ਕਰ ਲਈਏ ਤਾਂ ਤੂੜੀ ਜਿਹੜੀ ਆ ਉਹ 350 ਤੋਂ 400 ਦੇ ਵਿੱਚ ਵਿੱਚ ਵਿਕ ਰਹੀ ਹੈ।